Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਨਵੇਂ ਸਰਪੰਚਾਂ ਮਗਰੋਂ ਪੰਚਾਂ ਬਾਰੇ ਪੰਜਾਬ ਸਰਕਾਰ ਵੱਲੋਂ ਵੱਡੀ ਖਬਰ। 19 ਨਵੰਬਰ ਨੂੰ ਮੁੱਖ ਮੰਤਰੀ bhagwant mann ਸੰਗਰੂਰ ਜ਼ਿਲ੍ਹੇ ਵਿੱਚ ਚੁਕਾਉਣਗੇ ਸਹੁੰ। ਮੋਹਾਲੀ ਵਿੱਚ ਪ੍ਰਵਾਸੀਆਂ ਵਾਲੀ ਘਟਨਾ 'ਚ ਇੱਕ ਮੁਲਜ਼ਮ ਪੁਲਿਸ ਨੇ ਕੀਤਾ ਗ੍ਰਿਫਤਾਰ, ਪਰਿਵਾਰ ਨੇ ਪੰਜਾਬੀਆਂ ਨੂੰ ਕੀਤੀ ਵੱਡੀ ਅਪੀਲ। ਪੰਜਾਬ ਦੇ ਨੌਜਵਾਨਾਂ ਲਈ ਵੱਡੀ ਖੁਸ਼ਖਬਰੀ, ਕੈਬਨਿਟ ਮੰਤਰੀ ਨੇ ਨਵੀਆਂ ਸਰਕਾਰੀ ਨੌਕਰੀਆਂ ਬਾਰੇ ਕਰਤਾ ਐਲਾਨ। ਜਿਮਨੀ ਚੋਣਾਂ ਵਿਚਾਲੇ ਅੰਮ੍ਰਿਤਾ ਵੜਿੰਗ ਅਤੇ ਮਨਪ੍ਰੀਤ ਸਿੰਘ ਬਾਦਲ ਬਾਰੇ ਵੱਡੀ ਖਬਰ, ਗਿੱਦੜਬਾਹਾ ਵਿੱਚ ਨਹੀਂ ਪਾ ਸਕਣਗੇ ਆਪਣੀ ਵੋਟ। ਪੰਜਾਬ ਰਾਜਪਾਲ ਨੂੰ ਮਿਲਿਆ ਆਪ ਦਾ ਵਫਦ, ਚੰਡੀਗੜ੍ਹ 'ਚ ਹਰਿਆਣਾ ਨੂੰ ਥਾਂ ਦੇਣ ਦਾ ਚੁੱਕਿਆ ਮੁੱਦਾ। ਹਰਿਆਣਾ ਨੂੰ ਵਿਧਾਨ ਸਭਾ ਲਈ ਜ਼ਮੀਨ ਦੇਣ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ, ਕਿਹਾ ਚੰਡੀਗੜ੍ਹ 'ਚ ਹਰਿਆਣਾ ਨੂੰ ਨਹੀਂ ਦਿੱਤੀ ਗਈ ਕੋਈ ਜ਼ਮੀਨ। ਪੰਜਾਬ 'ਚ ਵਧੇਗੀ ਠੰਡ, ਅੱਜ ਕਈ ਇਲਾਕਿਆਂ ਵਿੱਚ ਮੀਂਹ ਪੈਣ ਦੀ ਸੰਭਾਵਨਾ। ਪ੍ਰਤਾਪ ਸਿੰਘ ਬਾਜਵਾ ਨੇ ਪੀਐਮ ਮੋਦੀ ਨੂੰ ਲਿਖੀ ਚਿੱਠੀ, ਰੱਖੀ ਇਹ ਵੱਡੀ ਮੰਗ। ਨਵੇਂ ਚੁਣੇ ਗਏ ਪੰਚਾਂ ਦੇ ਪੂਰੇ ਪੰਜਾਬ 'ਚ ਜ਼ਿਲ੍ਹਾ ਪੱਧਰੀ ਸਹੁੰ ਚੁੱਕ ਸਮਾਗਮ 19 ਨਵੰਬਰ ਨੂੰ ਕਰਵਾਏ ਜਾਣਗੇ। ਇਸ ਮੌਕੇ ਮੁੱਖ ਮੰਤਰੀ bhagwant mann ਆਪਣੇ ਜੱਦੀ ਜ਼ਿਲ੍ਹੇ ਸੰਗਰੂਰ 'ਚ ਪੰਚਾਂ ਨੂੰ ਸਹੁੰ ਚੁਕਾਉਣਗੇ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਡਿਪਟੀ ਸਪੀਕਰ ਜੈ ਕਿਸ਼ਨ ਰੋੜੀ ਸ਼ਹੀਦ ਭਗਤ ਸਿੰਘ ਨਗਰ ਵਿੱਚ ਪੰਚਾਂ ਨੂੰ ਸਹੁੰ ਚੁਕਾਉਣਗੇ। ਇਸੇ ਤਰ੍ਹਾਂ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਬਠਿੰਡਾ ਤੇ ਸ਼ਾਮ ਨੂੰ ਮਾਨਸਾ ਵਿੱਚ ਪੰਚਾਂ ਨੂੰ ਸਹੁੰ ਚੁਕਾਉਣਗੇ। ਅਮਨ ਅਰੋੜਾ ਮੋਗਾ, ਡਾਕਟਰ ਬਲਜੀਤ ਕੌਰ ਫਾਜ਼ਿਲਕਾ, ਕੁਲਦੀਪ ਸਿੰਘ ਧਾਲੀਵਾਲ ਅੰਮ੍ਰਿਤਸਰ, ਡਾਕਟਰ ਬਲਵੀਰ ਸਿੰਘ ਪਟਿਆਲਾ, ਲਾਲ ਚੰਦ ਕਟਾਰੂਚੱਕ ਪਠਾਨਕੋਟ, ਲਾਲਜੀਤ ਸਿੰਘ ਭੁੱਲਰ ਤਰਨਤਾਰਨ ਅਤੇ ਹਰਜੋਤ ਸਿੰਘ ਬੈਂਸ ਰੂਪਨਗਰ, ਹਰਭਜਨ ਸਿੰਘ ਈਟੀਓ ਮੋਹਾਲੀ, ਗੁਰਮੀਤ ਸਿੰਘ ਖੁੱਡੀਆਂ ਫਿਰੋਜ਼ਪੁਰ, ਡਾਕਟਰ ਰਵਜੋਤ ਸਿੰਘ ਕਪੂਰਥਲਾ, ਬਰਿੰਦਰ ਕੁਮਾਰ ਗੋਇਲ ਮਲੇਰਕੋਟਲਾ ਅਤੇ ਹਰਦੀਪ ਸਿੰਘ ਮੁੰਡੀਆਂ ਲੁਧਿਆਣਾ, ਧਰਮਪ੍ਰੀਤ ਸਿੰਘ ਸੋਂਦ ਸ਼੍ਰੀ ਫਤਿਹਗੜ੍ਹ ਸਾਹਿਬ ਤੇ ਮਹਿੰਦਰ ਭਗਤ ਜਲੰਧਰ 'ਚ ਪੰਚਾਂ ਨੂੰ ਸਹੁੰ ਚੁਕਾਉਣਗੇ। ਜਿਮਨੀ ਚੋਣਾਂ ਵਾਲੇ ਜ਼ਿਲ੍ਹਿਆਂ 'ਚ ਚੋਣ ਜ਼ਾਬਤਾ ਖਤਮ ਹੋਣ ਮਗਰੋਂ ਸਹੁੰ ਚੁਕਾਈ ਜਾਵੇਗੀ। ਕੁੰਬੜਾ ਕਤਲਕਾਂਡ ਵਿੱਚ ਇੱਕ ਆਰੋਪੀ ਨੂੰ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬੀਤੇ ਦਿਨੀ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਵੱਲੋਂ ਗ੍ਰਿਫਤਾਰ ਕੀਤੇ ਗਏ ਆਰੋਪੀ ਨੂੰ 3 ਦਿਨਾਂ ਦੇ ਪੁਲਿਸ ਰਿਮਾਂਡ ਉੱਤੇ ਭੇਜਣ ਦੇ ਹੁਕਮ ਸੁਣਾਏ ਹਨ। ਇਸ ਰਿਮਾਂਡ ਦੌਰਾਨ ਪੁਲਿਸ ਬਾਕੀ ਮੁਲਜ਼ਮਾਂ ਬਾਰੇ ਪਤਾ ਲਗਾਉਣ ਦੀ ਕੋਸ਼ਿਸ਼ ਕਰੇਗੀ। ਦੱਸ ਦਈਏ ਕਿ ਮੋਹਾਲੀ 'ਚ ਬੁੱਧਵਾਰ ਨੂੰ 17 ਸਾਲਾ ਦਮਨ ਦੀ ਪ੍ਰਵਾਸੀ ਨੌਜਵਾਨਾਂ ਵੱਲੋਂ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ। ਮੁਲਜ਼ਮਾਂ ਦੇ ਨਾ ਫੜੇ ਜਾਣ ਕਾਰਨ ਪਰਿਵਾਰਕ ਮੈਂਬਰ ਤੇ ਪਿੰਡ ਵਾਸੀ ਵੀਰਵਾਰ ਤੋਂ ਲਾਸ਼ ਨੂੰ ਏਅਰਪੋਰਟ ਰੋਡ ਤੇ ਰੱਖ ਕੇ ਰੋਸ ਪ੍ਰਦਰਸ਼ਨ ਕਰ ਰਹੇ ਹਨ। ਇਸ ਦੇ ਨਾਲ ਹੀ ਬੀਤੇ ਦਿਨੀ ਮੋਹਾਲੀ ਦੇ ਵਿਧਾਇਕ ਕੁਲਵੰਤ ਸਿੰਘ ਅਤੇ ਐਸਐਸਪੀ ਦੀਪਕ ਪਾਰੀਕ ਸਮੇਤ ਸਾਰੇ ਅਧਿਕਾਰੀ ਧਰਨੇ ਵਾਲੀ ਥਾਂ ਤੇ ਪਹੁੰਚੇ ਅਤੇ ਉਹਨਾਂ ਨੇ ਲੋਕਾਂ ਨੂੰ ਭਰੋਸਾ ਦਿੱਤਾ ਹੈ ਕਿ ਮੁਲਜ਼ਮਾਂ ਨੂੰ ਜਲਦ ਕਾਬੂ ਕਰ ਲਿਆ ਜਾਵੇਗਾ। ਇਸ ਮਾਮਲੇ ਵਿੱਚ ਪਰਿਵਾਰ ਨੂੰ ਇਨਸਾਫ ਦਿਵਾਇਆ ਜਾਵੇਗਾ।
ਅਤੇ ਇਸੇ ਵਿਚਾਲੇ ਮਾਪਿਆਂ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਵੇਂ ਅਸੀਂ ਇਨਸਾਫ ਲਈ ਸੜਕਾਂ ਤੇ ਬੈਠੇ ਹਾਂ, ਅੱਗੇ ਤੋਂ ਕੋਈ ਐਵੇਂ ਨਹੀਂ ਬੈਠੇਗਾ। ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਕਿ ਜਿੰਨੇ ਵੀ ਮੇਰੇ ਭੈਣ ਭਰਾ ਅਤੇ ਕੋਈ ਵੀ ਹਮਦਰਦ ਇਹ ਚਾਹੁੰਦੇ ਹਨ ਕਿ ਉਹਨਾਂ ਦੇ ਬੱਚਿਆਂ ਨਾਲ ਅਜਿਹਾ ਨਾ ਹੋਵੇ ਤਾਂ ਸਾਡਾ ਸਾਥ ਦਿੱਤਾ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਉਹਨਾਂ ਕਿਹਾ ਕਿ ਰੋਡ ਜਾਮ ਕਰੋ, ਘਰਾਂ 'ਚ ਨਿਕਲੋ ਅਤੇ ਸਾਨੂੰ ਇਨਸਾਫ ਜ਼ਰੂਰ ਦਿਵਾਓ। ਉਹਨਾਂ ਦੇ ਮਾਪਿਆਂ ਨੇ ਇਹ ਵੀ ਕਿਹਾ ਕਿ ਸਾਨੂੰ 3 ਦਿਨ ਇੱਥੇ ਬੈਠਿਆਂ ਨੂੰ ਹੋ ਗਏ ਹਨ, ਪਰ ਸਾਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ। ਪੰਜਾਬ ਦੇ ਜੇਲ੍ਹ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਐਲਾਨ ਕੀਤਾ ਕਿ ਪੰਜਾਬ ਦੀਆਂ ਜੇਲ੍ਹਾਂ ਵਿੱਚ ਬੰਦ ਖਤਰਨਾਕ ਕੈਦੀਆਂ ਨੂੰ ਵੱਖਰੀ ਜੇਲ੍ਹ ਵਿੱਚ ਰੱਖਣ ਲਈ 100 ਕਰੋੜ ਰੁਪਏ ਦੀ ਲਾਗਤ ਨਾਲ ਲੁਧਿਆਣਾ ਜ਼ਿਲ੍ਹੇ ਦੇ ਪਿੰਡ ਗੋਰਸੀਆ ਕਾਦਰ ਬਖਸ਼ ਵਿਖੇ ਅਤਿ ਆਧੁਨਿਕ ਸੁਰੱਖਿਆ ਜੇਲ੍ਹ ਬਣਾਈ ਜਾ ਰਹੀ ਹੈ। ਇਹ ਜੇਲ੍ਹ ਅਗਲੇ ਸਾਲ ਤੱਕ ਮੁਕੰਮਲ ਹੋ ਜਾਵੇਗੀ। ਉੱਥੇ ਹੀ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਜੇਲ੍ਹ ਵਿਭਾਗ ਵਿੱਚ ਜਲਦੀ ਹੀ ਨਵੀਆਂ ਭਰਤੀਆਂ ਵੀ ਕਰਨ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 13 ਜੇਲ੍ਹਾਂ ਅੰਦਰ ਮੋਬਾਈਲ ਫੋਨਾਂ ਦੀ ਵਰਤੋਂ ਰੋਕਣ ਲਈ ਜੈਮਰ ਲਗਾਏ ਜਾ ਰਹੇ ਹਨ। ਕੈਬਨਿਟ ਮੰਤਰੀ ਨੇ ਇਹ ਵੀ ਦੱਸਿਆ ਕਿ ਜੇਲ੍ਹ ਵਿਭਾਗ ਦੀ ਆਮਦਨ ਵਿੱਚ ਵਾਧਾ ਕਰਨ ਅਤੇ ਬੰਦੀਆਂ ਨੂੰ ਉਹਨਾਂ ਦੇ ਹੁਨਰ ਮੁਤਾਬਿਕ ਕੰਮ ਦੇਣ ਲਈ ਪੰਜਾਬ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਅਧੀਨ 12 ਜੇਲ੍ਹਾਂ ਜੋ ਮੁੱਖ ਸੜਕਾਂ 'ਤੇ ਹਨ ਵਿਖੇ ਪੈਟਰੋਲ ਪੰਪ ਲਾਉਣ ਦਾ ਕੰਮ ਚੱਲ ਰਿਹਾ ਹੈ। ਉਹਨਾਂ ਦੱਸਿਆ ਕਿ 6 ਜੇਲ੍ਹਾਂ ਵਿੱਚ ਪੈਟਰੋਲ ਪੰਪ ਚਾਲੂ ਹੋ ਚੁੱਕੇ ਹਨ, ਜਦਕਿ 2 ਵਿੱਚ ਜਲਦ ਪੈਟਰੋਲ ਪੰਪ ਚਾਲੂ ਕੀਤੇ ਜਾਣਗੇ। ਪੰਜਾਬ ਸਰਕਾਰ ਵੱਲੋਂ ਪਾਰਦਰਸ਼ੀ ਭਰਤੀ ਨੂੰ ਤਰਜੀਹ ਖੇਤਰ ਦੱਸਦਿਆਂ ਕੈਬਨਿਟ ਮੰਤਰੀ ਨੇ ਕਿਹਾ ਕਿ ਜੇਲ੍ਹ ਵਿਭਾਗ ਵਿੱਚ 13 ਡੀਐਸਪੀ, 175 ਵਾਰਡਨ ਅਤੇ 4 ਮੈਟਰਨਾਂ ਦੀ ਭਰਤੀ ਜਲਦੀ ਕੀਤੀ ਜਾ ਰਹੀ ਹੈ। ਗਿੱਦੜਬਾਹਾ ਤੋਂ ਚੋਣ ਮੈਦਾਨ ਵਿੱਚ ਡਟੇ ਕਾਂਗਰਸੀ ਉਮੀਦਵਾਰ ਅੰਮ੍ਰਿਤਾ ਵੜਿੰਗ ਅਤੇ ਭਾਜਪਾ ਉਮੀਦਵਾਰ ਮਨਪ੍ਰੀਤ ਸਿੰਘ ਬਾਦਲ ਹਲਕੇ ਵਿੱਚ ਆਪਣੀ ਵੋਟ ਨਹੀਂ ਪਾ ਸਕਣਗੇ। ਅੰਮ੍ਰਿਤਾ ਵੜਿੰਗ ਦੀ ਵੋਟ ਸ਼੍ਰੀ ਮੁਕਤਸਰ ਸਾਹਿਬ ਅਤੇ ਮਨਪ੍ਰੀਤ ਸਿੰਘ ਬਾਦਲ ਦੀ ਵੋਟ ਲੰਬੀ ਵਿਧਾਨ ਸਭਾ ਹਲਕੇ ਵਿੱਚ ਬਣੀ ਹੋਈ ਹੈ, ਜਿਸ ਕਾਰਨ ਉਹ ਗਿੱਦੜਬਾਹਾ ਵਿੱਚ ਆਪਣੀ ਵੋਟ ਨਹੀਂ ਪਾ ਸਕਣਗੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਦੀਪ ਸਿੰਘ ਡਿੰਪੀ ਢਿੱਲੋਂ ਗਿੱਦੜਬਾਹਾ ਸ਼ਹਿਰ ਦੇ ਵੋਟਰ ਹਨ। ਗਿੱਦੜਬਾਹਾ ਤੋਂ ਕੁੱਲ 14 ਉਮੀਦਵਾਰ ਚੋਣ ਮੈਦਾਨ ਵਿੱਚ ਹਨ, ਜਿਨ੍ਹਾਂ ਵਿੱਚ ਅੰਮ੍ਰਿਤਾ ਵੜਿੰਗ ਇਕਲੌਤੀ ਮਹਿਲਾ ਉਮੀਦਵਾਰ ਹਨ। ਚੋਣ ਮੈਦਾਨ ਵਿੱਚ ਡਟੇ 11 ਉਮੀਦਵਾਰਾਂ ਵਿੱਚੋਂ 3 ਹੋਰ ਰਜਿਸਟਰਡ ਸਿਆਸੀ ਪਾਰਟੀਆਂ ਦੇ ਹਨ, ਜਿਨ੍ਹਾਂ ਨੂੰ ਕੌਮੀ ਜਾਂ ਸੂਬਾਈ ਸਿਆਸੀ ਪਾਰਟੀਆਂ ਵਜੋਂ ਮਾਨਤਾ ਨਹੀਂ ਹੈ ਅਤੇ ਬਾਕੀ 8 ਉਮੀਦਵਾਰ ਆਜ਼ਾਦ ਹਨ। ਚੰਡੀਗੜ੍ਹ ਵਿੱਚ ਹਰਿਆਣਾ ਵਿਧਾਨ ਸਭਾ ਨੂੰ ਥਾਂ ਦੇਣ ਦਾ ਮਾਮਲਾ ਗਰਮਾਇਆ ਹੋਇਆ ਹੈ। ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੀ ਅਗਵਾਈ ਵਾਲੀ ਟੀਮ ਨੇ ਪੰਜਾਬ ਦੇ ਰਾਜਪਾਲ ਅਤੇ ਚੰਡੀਗੜ੍ਹ ਦੇ ਪ੍ਰਸ਼ਾਸਕ ਗੁਲਾਬ ਚੰਦ ਕਟਾਰੀਆ ਨਾਲ ਮੁਲਾਕਾਤ ਕੀਤੀ ਹੈ। ਮੀਟਿੰਗ ਤੋਂ ਬਾਅਦ ਚੀਮਾ ਨੇ ਮੀਡੀਆ ਨੂੰ ਦੱਸਿਆ ਕਿ ਅਸੀਂ ਚੰਡੀਗੜ੍ਹ ਦੇ ਮੁੱਦੇ ਨੂੰ ਲੈ ਕੇ ਰਾਜਪਾਲ ਨੂੰ ਮਿਲ ਚੁੱਕੇ ਹਾਂ। ਚੰਡੀਗੜ੍ਹ ਪੰਜਾਬ ਦਾ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਅਜਿਹੀ ਸਥਿਤੀ ਵਿੱਚ ਹਰਿਆਣਾ ਕੋਲ ਨਾ ਤਾਂ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਦਾ ਅਧਿਕਾਰ ਹੈ ਤੇ ਨਾ ਹੀ ਕੋਈ ਹੋਰ ਇਮਾਰਤ। ਜਿਸ ਤਰ੍ਹਾਂ ਇਕੋ ਸੰਵੇਦਨਸ਼ੀਲ ਜ਼ੋਨ ਨੂੰ ਹਟਾਇਆ ਗਿਆ ਹੈ, ਉਹ ਉਚਿਤ ਨਹੀਂ ਹੈ। ਚੀਮਾ ਨੇ ਕਿਹਾ ਕਿ ਹਰਿਆਣਾ ਸਰਕਾਰ ਨੇ ਰਾਜਪਾਲ ਨੂੰ ਪ੍ਰਸਤਾਵ ਭੇਜਿਆ ਹੈ ਕਿ ਤੁਸੀਂ ਸਾਨੂੰ 10 ਏਕੜ ਜ਼ਮੀਨ ਦਿਓ, ਅਸੀਂ ਤੁਹਾਨੂੰ ਪੰਚਕੂਲਾ ਵਿੱਚ 12 ਏਕੜ ਜ਼ਮੀਨ ਦੇਵਾਂਗੇ ਅਤੇ ਉਹਨਾਂ ਨੇ ਪ੍ਰਸਤਾਵ ਵਿੱਚ ਮਕਸਦ ਨਹੀਂ ਲਿਖਿਆ ਹੈ। ਹਾਲਾਂਕਿ ਇਸ ਦਾ ਉਦੇਸ਼ ਇੱਥੇ ਹਰਿਆਣਾ ਵਿਧਾਨ ਸਭਾ ਬਣਾਉਣਾ ਹੈ। ਅਸੀਂ ਇਸ ਗੱਲ ਦਾ ਵਿਰੋਧ ਦਰਜ ਕਰਵਾਇਆ ਹੈ। ਚੰਡੀਗੜ੍ਹ ਪੰਜਾਬ ਦਾ ਹੈ, ਅਸੀਂ ਹਰਿਆਣਾ ਨੂੰ ਇੱਕ ਇੰਚ ਵੀ ਜ਼ਮੀਨ ਦੇਣ ਲਈ ਤਿਆਰ ਨਹੀਂ ਹਾਂ। ਵਿੱਤ ਮੰਤਰੀ ਨੇ ਕਿਹਾ ਕਿ ਅਸੀਂ ਰਾਜਪਾਲ ਨੂੰ ਮੰਗ ਪੱਤਰ ਦਿੱਤਾ ਹੈ। ਉਹਨਾਂ ਨੇ ਇਸ ਐਕਟ ਦਾ ਵੀ ਹਵਾਲਾ ਦਿੱਤਾ ਹੈ ਜਦੋਂ ਪੰਜਾਬ ਅਤੇ ਹਰਿਆਣਾ ਵੱਖ ਹੋਏ ਸਨ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨਾਲ ਹੋਏ ਸੰਤ ਲੌਂਗੋਵਾਲ ਸਮਝੌਤੇ ਵਿੱਚ ਸਪਸ਼ਟ ਕਿਹਾ ਗਿਆ ਸੀ ਕਿ ਚੰਡੀਗੜ੍ਹ ਪੰਜਾਬ ਦਾ ਹੈ ਤੇ ਪੰਜਾਬ ਨੂੰ ਹੀ ਦਿੱਤਾ ਜਾਵੇਗਾ, ਜਦੋਂ ਕਿ ਪੰਜਾਬ ਵਿੱਚ ਪਹਿਲਾਂ ਭਾਵੇਂ ਕਾਂਗਰਸ ਹੋਵੇ ਜਾਂ ਅਕਾਲੀ ਦਲ ਅਤੇ ਭਾਜਪਾ ਦੀ ਸਰਕਾਰ ਸੀ। ਚੰਡੀਗੜ੍ਹ ਵਿੱਚ ਹਰਿਆਣਾ ਦੀ ਵੱਖਰੀ ਵਿਧਾਨ ਸਭਾ ਦੇਣ ਦੇ ਮੁੱਦੇ 'ਤੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਕਿਹਾ ਕਿ ਚੰਡੀਗੜ੍ਹ ਦੇ ਗਵਰਨਰ ਪੰਜਾਬ ਨੇ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਅਜੇ ਤੱਕ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਵਾਸਤੇ ਜ਼ਮੀਨ ਨਹੀਂ ਦਿੱਤੀ ਗਈ ਅਤੇ ਨਾ ਹੀ ਹਰਿਆਣਾ ਨੇ ਅਜੇ ਤੱਕ ਕੋਈ ਪੈਸਾ ਦਿੱਤਾ ਹੈ। ਸੁਨੀਲ ਜਾਖੜ ਦੇ ਅਸਤੀਫੇ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਬੀਜੇਪੀ ਦੇ ਜਨਰਲ ਸੈਕਟਰੀ ਰੂਪਾਨੀ ਸਾਹਿਬ ਦੇ ਉੱਤੋਂ ਤਾਂ ਕੋਈ ਨਹੀਂ ਹੈ। ਉਹਨਾਂ ਨੇ ਖੁਦ ਪੱਤਰਕਾਰਾਂ ਨੂੰ ਬਿਆਨ ਦਿੱਤਾ ਹੈ ਕਿ ਜਾਖੜ ਸਾਹਿਬ ਦੇ ਅਸਤੀਫੇ ਬਾਰੇ ਕੋਈ ਗੱਲ ਨਹੀਂ ਹੋਈ, ਉਹ ਸਾਡੇ ਮੌਜੂਦਾ ਪ੍ਰਧਾਨ ਹਨ। ਪਹਾੜਾਂ 'ਤੇ ਬਰਫ਼ਬਾਰੀ ਤੋਂ ਬਾਅਦ ਚੰਡੀਗੜ੍ਹ ਅਤੇ ਪੰਜਾਬ ਦੇ ਤਾਪਮਾਨ ਵਿੱਚ ਬਦਲਾਅ ਦੇਖਣ ਨੂੰ ਮਿਲ ਰਿਹਾ। ਵੱਧ ਤੋਂ ਵੱਧ ਤਾਪਮਾਨ ਦੇ ਨਾਲ-ਨਾਲ ਦਿਨ ਦਾ ਘੱਟੋ-ਘੱਟ ਤਾਪਮਾਨ ਵੀ ਹੁਣ ਡਿੱਗ ਰਿਹਾ ਹੈ। ਪਾਕਿਸਤਾਨ ਅਫਗਾਨਿਸਤਾਨ ਸਰਹੱਦ 'ਤੇ ਪੈਦਾ ਹੋਏ ਚੱਕਰਵਾਤ ਦਾ ਅਸਰ ਪੰਜਾਬ 'ਤੇ ਵੀ ਪੈ ਰਿਹਾ ਹੈ। ਕੁਝ ਦਿਨਾਂ ਤੋਂ ਮੌਸਮ ਵਿੱਚ ਆਈ ਤਬਦੀਲੀ ਅਤੇ ਵਧਦੇ ਪ੍ਰਦੂਸ਼ਣ ਕਾਰਨ ਪੂਰਾ ਪੰਜਾਬ ਤੇ ਚੰਡੀਗੜ੍ਹ ਧੁੰਦ ਦੀ ਲਪੇਟ ਵਿੱਚ ਆ ਗਿਆ ਹੈ। ਮੌਸਮ ਕੇਂਦਰ ਵੱਲੋਂ ਅੱਜ ਪੂਰੇ ਪੰਜਾਬ ਅਤੇ ਚੰਡੀਗੜ੍ਹ ਵਿੱਚ ਧੁੰਦ ਦਾ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਭਾਗ ਅਨੁਸਾਰ ਪੰਜਾਬ ਵਿੱਚ 17 ਨਵੰਬਰ ਤੱਕ ਧੁੰਦ ਦਾ ਅਸਰ ਦੇਖਣ ਨੂੰ ਮਿਲੇਗਾ, ਪਰ ਇਸ ਤੋਂ ਬਾਅਦ ਕੁਝ ਰਾਹਤ ਮਿਲਣ ਦੀ ਸੰਭਾਵਨਾ ਹੈ। ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪੱਤਰ ਲਿਖ ਕੇ ਉਹਨਾਂ ਨੂੰ ਚੰਡੀਗੜ੍ਹ ਤੇ ਪੰਜਾਬ ਦੇ ਹੱਕੀ ਦਾਅਵੇ ਨੂੰ ਮੰਨਣ ਤੇ ਸੂਬੇ ਨਾਲ ਲੰਬੇ ਸਮੇਂ ਤੋਂ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਲਈ ਕਿਹਾ ਹੈ। ਉਹਨਾਂ ਨੇ ਚੰਡੀਗੜ੍ਹ ਨੂੰ ਪੰਜਾਬ ਦੀ ਵਿਸ਼ੇਸ਼ ਰਾਜਧਾਨੀ ਵਜੋਂ ਮਾਨਤਾ ਦੇਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਚੰਡੀਗੜ੍ਹ ਪੰਜਾਬ ਦੀ ਸਥਾਈ ਭਾਵਨਾ ਅਤੇ ਇਸ ਦੇ ਲੋਕਾਂ ਦੀਆਂ ਇੱਛਾਵਾਂ ਨੂੰ ਮੂਰਤੀਮਾਨ ਕਰਨ ਲਈ ਤਿਆਰ ਕੀਤਾ ਗਿਆ ਸੀ ਅਤੇ ਇਸ ਦੀ ਸਾਂਝੀ ਸਥਿਤੀ ਤਹਿਤ ਲੰਬੇ ਸਮੇਂ ਤੋਂ ਪੰਜਾਬ ਨੂੰ ਉਹ ਵਿਸ਼ੇਸ਼ ਨਿਗਰਾਨੀ ਦੇਣ ਤੋਂ ਇਨਕਾਰ ਕੀਤਾ ਗਿਆ ਹੈ, ਜਿਸ ਦਾ ਵਾਅਦਾ ਕੀਤਾ ਗਿਆ ਸੀ। ਪ੍ਰਤਾਪ ਸਿੰਘ ਬਾਜਵਾ ਨੇ ਅੱਗੇ ਕਿਹਾ ਕਿ ਕੇਂਦਰੀ ਸੇਵਾ ਨਿਯਮ ਨੂੰ ਲਾਗੂ ਕਰਨਾ ਅਤੇ ਚੰਡੀਗੜ੍ਹ ਅੰਦਰ ਹਰਿਆਣਾ ਦੇ ਵਿਧਾਨ ਸਭਾ ਕੰਪਲੈਕਸ ਲਈ ਜ਼ਮੀਨ ਦੀ ਅਲੋਟਮੈਂਟ ਵਰਗੀਆਂ ਪ੍ਰਸ਼ਾਸਕੀ ਤੇ ਖੇਤਰੀ ਕਾਰਵਾਈਆਂ ਨੂੰ ਪੰਜਾਬੀਆਂ ਵੱਲੋਂ ਆਪਣੇ ਜਾਇਜ਼ ਦਾਅਵੇ ਨੂੰ ਕਮਜ਼ੋਰ ਕਰਨ ਵਜੋਂ ਸਮਝਿਆ ਜਾਂਦਾ ਹੈ। ਅਜਿਹਾ ਹਰ ਕਦਮ ਪੰਜਾਬ ਨਾਲ ਕੀਤੇ ਵਾਅਦਿਆਂ ਦੀ ਪਵਿੱਤਰਤਾ ਨੂੰ ਢਾਹ ਲਾ ਰਿਹਾ ਹੈ ਅਤੇ ਆਪਸੀ ਸਨਮਾਨ ਦੀ ਸੰਘੀ ਭਾਵਨਾ ਨੂੰ ਕਮਜ਼ੋਰ ਕਰ ਰਿਹਾ ਹੈ। ਉਹਨਾਂ ਕਿਹਾ ਕਿ ਚੰਡੀਗੜ੍ਹ ਨੂੰ ਪੰਜਾਬ ਦੀ ਵਿਸ਼ੇਸ਼ ਰਾਜਧਾਨੀ ਵਜੋਂ ਬਹਾਲ ਕਰਨਾ ਨਾ ਸਿਰਫ ਸਦਭਾਵਨਾ ਦਾ ਸੰਕੇਤ ਹੋਵੇਗਾ, ਸਗੋਂ ਇਸ ਨਾਲ ਕੀਤੇ ਗਏ ਵਾਅਦਿਆਂ ਅਤੇ ਆਪਸੀ ਸਤਿਕਾਰ ਦੇ ਬੰਧਨ 'ਤੇ ਵਿਸ਼ਵਾਸ ਵੀ ਹੋਵੇਗਾ।
ਤੇ ਜਿਹੜਾ ਇਹ ਕਹਿੰਦੇ ਆ ਨਾ ਰਾਜਾ ਵੜਿੰਗ ਬੋੜੀਆਂ ਖਾ ਗਿਆ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦੀ ਹਾਂ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉੱਥੋਂ ਹੀ ਬੋੜੀਆਂ ਆਮ ਆਦਮੀ ਪਾਰਟੀ ਨੇ ਬਣਵਾਈਆਂ ਜਿੱਥੋਂ ਰਾਜਾ ਵੜਿੰਗ ਨੇ ਬਣਵਾਈਆਂ ਸੀ। ਉਹਨਾਂ ਨੂੰ ਪੁੱਛੋ, ਤੁਸੀਂ ਵੀ ਖਾਧਾ ਹੈ?
ਇਹ ਸਵਾਲ ਕਰਦੀ ਹਾਂ ਮੈਂ ਇਹਨਾਂ ਲੋਕਾਂ ਨੂੰ। ਭਾਈ, ਅਸੀਂ ਤਾਂ ਮੁੰਡੇ ਭਰਤੀ ਕੀਤੇ ਜਿੰਨੇ ਕਰ ਸਕਦੇ ਸੀ, 90 ਦੇ ਨਾਲ ਹੀ ਆਏ ਸੀ ਤੇ 90 ਹੀ ਮੁੰਡੇ ਭਰਤੀ ਕੀਤੇ। ਜਿੰਨੀ ਤਾਕਤ ਆਈ ਸੀ, ਅਸੀਂ ਤਾਂ ਕਲਮ ਦੀ ਤਾਕਤ ਨੂੰ ਵਰਤਿਆ ਔਰ ਸਦਉਪਯੋਗ ਕੀਤਾ, ਤਨਖਾਹਾਂ ਵਧਾਈਆਂ, ਸਰਕਾਰ ਦੇ ਪ੍ਰੋਫਿਟ ਦੇ ਵਿੱਚ ਮੁਨਾਫਾ ਕੀਤਾ। ਅੱਜ ਤੱਕ ਟਰਾਂਸਪੋਰਟ ਮਹਿਕਮਾ ਮੁਨਾਫਾ ਕਮਾ ਰਿਹਾ ਰਾਜਾ ਵੜਿੰਗ ਜੀ ਕਰਕੇ, ਇਹਨਾਂ ਕਰਕੇ ਨਹੀਂ। ਆਮ ਆਦਮੀ ਪਾਰਟੀ ਨੇ ਤਾਂ ਸਾਡੀਆਂ ਮਾਵਾਂ ਦੀ ਤੇ ਭੈਣਾਂ ਦੀ ਕਣਕ ਵੀ ਖਾ ਗਏ ਇਹ ਲੋਕ ਤਾਂ। ਬਾਈ, ਜਦੋਂ ਇਹ ਆ ਜਿੰਨਿਆਂ ਦੀਆਂ ਬੱਸਾਂ ਚੱਲਦੀਆਂ ਸੀ ਨਾ, ਇੱਕ ਉਮੀਦਵਾਰ ਆਪਣੇ ਜਿਹੜੇ ਗਿੱਦੜਬਾਹੇ ਤੋਂ ਝਾੜੂ ਵਾਲੇ ਲੜ ਰਹੇ ਆ, ਢਿੱਲੋਂ ਬਾਈ ਹਰੀ, ਇਹਨਾਂ ਦੀਆਂ ਬੱਸਾਂ ਵੀ, ਬਾਦਲਾਂ ਦੀਆਂ ਵੀ, ਸਾਰਿਆਂ ਦੀਆਂ ਚੱਲਦੀਆਂ ਸੀ। ਇਹ ਕੀ ਕਰਦੇ ਸੀ, ਗੱਲ ਧਿਆਨ ਨਾਲ ਸਮਝਿਆ ਜੀ। ਹਰ ਬੱਸ ਨੂੰ ਇੱਕ ਪਰਮਿਟ ਮਿਲਦਾ ਹੈ। ਉਸ ਪਰਮਿਟ ਦਾ, ਸਪੋਜ਼ ਕਰੋ ਗਿੱਦੜਬਾਹੇ ਤੋਂ ਬਠਿੰਡੇ ਤੱਕ ਦਾ ਪਰਮਿਟ ਹੈ, ਤੁਸੀਂ ਉਸ ਪਰਮਿਟ ਨੂੰ ਐਕਸਟੈਂਸ਼ਨ ਲੈ ਸਕਦੇ ਹੋ, ਵਧਾ ਸਕਦੇ ਹੋ। ਉਹ ਐਕਸਟੈਂਸ਼ਨ ਸਿਰਫ ਇੱਕ ਵਾਰੀ ਮਿਲਦੀ ਹੈ 24 ਕਿਲੋਮੀਟਰ। ਇਹਨਾਂ ਨੇ ਕੀ ਕੀਤਾ ਵਿਆ ਸੀ, ਢਿੱਲੋਂ ਪਰਿਵਾਰ ਨੇ ਵੀ ਇਹੀ ਕੀਤਾ ਵਿਆ ਸੀ, ਜਿੰਨੇ ਬਾਦਲ ਕੇ ਸਭ ਨੇ ਇਹੀ ਕੀਤਾ ਵਿਆ ਸੀ। ਇਹਨਾਂ ਨੇ ਇੱਕ ਪਰਮਿਟ ਦੀ ਐਕਸਟੈਂਸ਼ਨ 10-10 ਵਾਰੀ ਲਈ ਵੀ ਸੀ, 10-10 ਵਾਰ। ਮਤਲਬ ਕਿ ਇੱਕ ਪਰਮਿਟ ਸੀਗਾ ਬਠਿੰਡੇ ਤੱਕ ਦਾ, ਪਰ ਬੱਸ ਚੱਲਦੀ ਸੀ ਚੰਡੀਗੜ੍ਹ ਤੱਕ, ਇਲੀਗਲ। ਸਮਝ ਆ ਗਈ ਮੇਰੀ ਗੱਲ? ਠੀਕ ਹੈ ਭਾਈ। ਰੋਜ਼, ਗੱਲ ਸੁਣੋ ਮੇਰੀ, ਰੋਜ਼ ਇਹ ਬੱਸਾਂ 99,000 ਕਿਲੋਮੀਟਰ ਇਲੀਗਲ ਚੱਲਦੀਆਂ ਸੀ। 99,000 ਕਿਲੋਮੀਟਰ ਰੋਜ਼ ਇਹ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ, ਇਹ ਮੈਂ ਜਵਾਬ ਉਹਨਾਂ ਨੂੰ ਦੇ ਰਹੀ ਹਾਂ ਜਿਨ੍ਹਾਂ ਨੇ ਕਿਹਾ ਰਾਜਾ ਜੀ ਨੇ ਟਰਾਂਸਪੋਰਟ ਮੰਤਰੀ ਬਣ ਕੇ ਕੀ ਕੀਤਾ, ਔਰ ਸਾਰੀ ਸੰਗਤ ਨੂੰ ਦੱਸਣਾ ਚਾਹੁੰਦੀ ਹੈ, ਕਿਉਂਕਿ ਅਕਸਰ ਇਹ ਸਵਾਲ ਚੱਕਦੇ ਹੈ ਕਿ ਰਾਜਾ ਜੀ ਟਰਾਂਸਪੋਰਟ ਮਹਿਕਮੇ 'ਚ ਕੁਛ ਨਹੀਂ ਕਰਕੇ ਆਏ ਤੇ ਘਪਲਾ ਕਰਕੇ ਆਏ। ਮੈਂ ਜਵਾਬ ਦੇ ਰਹੀ ਹਾਂ ਜਿਸ ਥਾਂ ਤੋਂ। ਬਾਈ, 99,000 ਕਿਲੋਮੀਟਰ ਬੱਸਾਂ ਇਲੀਗਲ ਚੱਲਦੀਆਂ ਸੀ। ਸਾਡੀ ਹਾਈ ਕੋਰਟ ਨੇ 2012 'ਚ ਹੁਕਮ ਦਿੱਤਾ ਸੀ ਕਿ ਜਿੰਨੀਆਂ ਇਲੀਗਲ ਬੱਸਾਂ ਚੱਲਦੀਆਂ ਉਹ ਪਰਮਿਟ ਰੱਦ ਕੀਤੇ ਜਾਣ। ਉਹ ਪਰਮਿਟ ਸੀ 847। ਰਾਜਾ ਵੜਿੰਗ ਜੀ ਨੇ ਉਹ ਸਾਰੇ ਪਰਮਿਟ, ਸਾਰੀਆਂ ਇਲੀਗਲ ਚੱਲਦੇ 99,000 ਕਿਲੋਮੀਟਰ ਕੈਂਸਲ ਕਰਾਇਆ। ਜਦੋਂ ਕੈਂਸਲ ਕੀਤਾ ਤਾਂ ਭਾਈ ਇੱਕ ਕੈਂਸਲੇਸ਼ਨ ਦਾ ਜਿਹੜਾ ਆਰਡਰ ਹੁੰਦਾ ਹੈ ਨਾ, ਉਹ ਘੱਟੋ ਘੱਟ 30 ਤੋਂ 40 ਪੇਜਾਂ ਦਾ ਬਣਦਾ ਹੈ। ਵਕੀਲ ਕਹਿੰਦੇ, ਸਟਾਫ ਵਾਲੇ ਕਹਿੰਦੇ ਜੀ ਜੇ ਅਸੀਂ 850 ਦਾ ਇੰਨਾ ਲੰਬਾ ਪਰਚਾ ਬਣਾਉਣ ਲੱਗ ਪਏ ਤਾਂ 6 ਮਹੀਨੇ ਦਾ ਟਾਈਮ ਲੱਗ ਜਾਊਗਾ। ਦਿਨ ਰਾਤ ਵਕੀਲ ਭਾਏ, ਦਫ਼ਤਰ ਵਾਲੇ ਮੁੰਡੇ ਭਾਏ, 20 ਬੰਦੇ ਲਗਾਤਾਰ 24 ਘੰਟੇ ਕੰਮ ਕੀਤਾ ਤੇ 850 ਪਰਮਿਟ ਐ ਕੈਂਸਲ ਕੀਤਾ ਇਹਨਾਂ ਦਾ। ਸਾਰੀਆਂ ਇਲੀਗਲ ਚੱਲਦੀਆਂ ਬੱਸਾਂ ਜਦੋਂ ਕੈਂਸਲ ਕੀਤੀਆਂ ਤੇ ਭਾਈ ਫਿਰ ਉਹਦੀ ਥਾਂ ਤੇ ਸਰਕਾਰੀ ਬੱਸਾਂ ਚਲਾਈਆਂ। ਜਦੋਂ ਸਰਕਾਰੀ ਬੱਸਾਂ ਚਲਾਈਆਂ ਤਾਂ ਮੇਰੀਆਂ ਮਾਵਾਂ ਫ੍ਰੀ ਚੜਨ ਲੱਗ ਪਈਆਂ, ਤਾਂ ਚੜਨ ਲੱਗੀਆਂ। ਇਹ ਤੁਹਾਡੀ ਬਾਈ ਨਹੀਂ, ਤੁਸੀਂ ਚੜਨ ਪਤਾ ਕਿਉਂ ਲੱਗੇ ਹੋ? ਕਿਉਂਕਿ ਇਹਨਾਂ ਦਾ 850 ਜਾਲੀ ਚੱਲਦੀ ਬੱਸ ਬੰਦ ਕਰਕੇ ਅਸੀਂ ਆਪਦੀਆਂ ਸਰਕਾਰੀ ਬੱਸਾਂ ਨਵੀਆਂ ਪਾ ਕੇ ਚਲਾਈਆਂ। ਇਹਨਾਂ ਨੂੰ ਰਾਜਾ ਵੜਿੰਗ ਤਾਂ ਭੈੜਾ ਲੱਗਦਾ ਹੈ। ਸਮਝ ਆ ਗਈ ਮੇਰੀ ਗੱਲ?
ਅਗਲੀ ਗੱਲ ਭਾਈ, ਰੋਜ਼ ਦਾ ਜਦੋਂ ਇਹ ਕੈਂਸਲ ਕੀਤਾ ਤਾਂ ਫਿਰ ਸਾਡੇ ਟਰਾਂਸਪੋਰਟ ਮਹਿਕਮੇ ਨੂੰ ਮੁਨਾਫਾ ਹੋਣ ਲੱਗ ਪਿਆ। ਪਤਾ ਕਿੰਨਾ ਮੁਨਾਫਾ ਹੋਇਆ? ਰੋਜ਼ ਦਾ ਕਰੋੜ ਰੁਪਈਆ ਕਮਾਉਣ ਲੱਗ ਪਿਆ ਪੀਆਰਟੀਸੀ। ਇੱਕ ਦਿਨ ਦਾ ਮੁਨਾਫਾ 1 ਕਰੋੜ ਰੁਪਈਆ, ਜਦੋਂ ਇਹ ਸਭ ਕੁਝ ਕੀਤਾ ਤੁਹਾਡੇ ਬਾਈ ਨੇ।
ਕਈ ਘੰਟੇ ਲੰਘ ਗਏ, ਕੱਲ ਸਾਰੀ ਰਾਤ ਇਸ ਬੱਚੇ ਦੀ, ਜਿਹਦੀ ਉਮਰ 17 ਸਾਲ ਹੈ, ਸੜਕ ਤੇ ਪਈ ਹੈ, ਪਰਿਵਾਰ ਬੈਠਾ, ਆਲੇ ਦੁਆਲੇ ਤੋਂ ਸੰਗਤ ਆਈ ਆ। ਹਾਲੇ ਵੀ ਪ੍ਰਸ਼ਾਸਨ ਗੋਲ ਗੱਲਾਂ ਕਰ ਰਿਹਾ, ਬੰਦਾ ਫੜ ਲਿਆ ਜੀ, ਬੰਦੇ ਫੜ ਲਾਂਗੇ ਜੀ। ਇੱਥੇ ਜੇ ਕਿਤੇ ਪਿੱਛੇ ਤੁਸੀਂ ਦੇਖਿਆ ਸੁਣਿਆ ਹੋਣਾ ਸਾਰਿਆਂ ਨੇ, ਪਰਨੀਤ ਕੌਰ ਦੇ ਕੋਈ ਪੈਸੇ ਕਢਾ ਲਏ ਸੀ ਕਿਸੇ ਬੰਦੇ ਨੇ, ਤੇ 24 ਘੰਟਿਆਂ ਦੇ ਵਿੱਚ ਜਾ ਕੇ ਉਹ ਤੀਜੀ ਚੌਥੀ ਸਟੇਟ ਚੋਂ ਬੰਦੇ ਚੱਕ ਲਏ ਸੀ ਪੁਲਿਸ। ਇੱਥੇ ਕੋਈ ਬੰਦਾ ਟਿੱਪਣੀ ਕਰਦੇ ਸੋਸ਼ਲ ਮੀਡੀਆ ਤੇ, ਕੋਈ ਵੀਡੀਓ ਸਾਂਝੀ ਕਰਦੇ, ਤੜਕੇ ਸੀ ਸਟਾਫ ਘਰੇ ਖੜਾ ਹੁੰਦਾ ਵੀ ਤੂੰ ਆ ਫਲਾਣੇ ਦੀ ਵੀਡੀਓ ਸਾਂਝੀ ਕੀਤੀ ਆ, ਟਿੱਪਣੀ ਕੀਤੀ ਆ, ਚੱਲ ਸਾਡੇ ਨਾਲ। ਤੇ ਇੱਥੇ ਬੱਚਿਆਂ ਦੇ ਕਤਲ ਹੋ ਜਾਂਦੇ ਆ ਤੇ ਪੁਲਿਸ ਹਲੇ ਵੀ ਇਹ ਗੱਲਾਂ ਤੇ ਲੱਗੀ ਹੋਈ ਆ ਵੀ ਕੋਈ ਗੱਲ ਨਹੀਂ ਜੀ, ਫੜ ਲਾਂਗੇ ਜੀ, ਭਾਲ ਲਾਂਗੇ ਜੀ। ਪਹਿਲੀ ਗੱਲ ਤਾਂ ਕਿੱਥੋਂ ਥਿਆਉਣਗੇ ਬਈ? ਹੁਣੀ ਮੈਂ ਪਰਿਵਾਰ ਨਾਲ ਬੈਠਾ ਦੁੱਖ ਸਾਂਝਾ ਕਰਦਾ ਸੀਗਾ, ਪਰਿਵਾਰ ਤੋਂ ਪਤਾ ਲੱਗਿਆ ਕਹਿੰਦੇ ਇੱਕ ਬੰਦਾ ਪੁਲਿਸ ਨੇ ਫੜਿਆ, ਇਹ ਦੱਸ ਰਹੇ ਆ ਪੁਲਿਸ ਵਾਲੇ ਵੀ ਉਹ ਟਿਕਟਾਂ ਕਰਾਉਣ ਗਿਆ ਸੀ ਦੂਜਿਆਂ ਦੀਆਂ। ਜੇ ਟਿਕਟਾਂ ਨਹੀਂ ਵੀ ਕਰਾਈਆਂ ਜਾਂ ਕਰਾ ਲਈਆਂ ਜਾਂ ਭੱਜ ਗਏ, ਉਹ ਯੂਪੀ ਦੇ ਆ, ਉਹ ਬਿਹਾਰ ਦੇ ਆ, ਉਹ ਬੰਗਾਲ ਦੇ ਆ, ਉਹ ਐਮਪੀ ਦੇ, ਕਿੱਥੋਂ ਦੇ ਪਤਾ ਲੱਗੂਗਾ? ਲੁਧਿਆਣੇ ਇੱਕ ਇੱਕ ਫੈਕਟਰੀ ਦੇ ਵਿੱਚ 10-10 ਹਜ਼ਾਰ ਬੰਦਾ ਬੈਠਾ ਹੈ, ਉਹਨਾਂ ਜਾ ਕੇ ਬਹਿ ਕੇ ਬੰਦੇ ਫੜੇ ਜਾਣਗੇ। ਉਹਨਾਂ ਦੇ Aadhaar card, ration card, voter card ਬਣੇ ਹੋਏ ਕੁੰਬੜਾ ਪਿੰਡ ਦੇ, ਪਿੱਛਾ ਪਤਾ ਨਹੀਂ ਕਿੱਥੋਂ ਦਾ, ਨਾ ਉਹ ਸਹੀ ਦੱਸਦੇ ਆ ਨਾ ਲਿਖਾਉਂਦੇ ਆ। ਪਿੱਛੋਂ ਕੋਈ ਕ੍ਰਾਈਮ ਕਰਕੇ ਆਉਂਦੇ ਆ, ਕੋਈ ਜੁਰਮ ਕਰਕੇ ਆਉਂਦੇ ਆ, ਕੋਈ ਕਤਲ ਕਰਕੇ ਆਉਂਦੇ ਆ, ਪੰਜਾਬ 'ਚ ਵੜ ਜਾਂਦੇ ਆ। ਅੱਜ ਮੈਂ ਦੁਰੱਦੀ ਪਿੰਡ ਦੀ ਘਟਨਾ, ਨਾਭੇ ਦੇ ਕੋਲੇ, ਨਿਹੰਗ ਸਿੰਘ ਗੁਰਚਰਨ ਸਿੰਘ ਨਾਂ ਦਾ, ਉਹਨੇ ਭਾਈ ਸਾਹਿਬ ਬੈਠੇ ਆ, 20 ਸਾਲ ਤੋਂ ਨਿਸ਼ਾਨ ਸਾਹਿਬ ਦੀ ਸੇਵਾ ਕਰ ਰਿਹਾ, ਝੰਡਿਆਂ ਦੀ ਸੇਵਾ ਕਰ ਰਿਹਾ, ਗੂੰਗਾ ਤੇ ਬੋਲਾ ਸੀ, ਨਾ ਸੁਣਦਾ ਸੀ ਨਾ ਬੋਲਦਾ ਸੀ। ਸਿਰਫ ਤੇ ਸਿਰਫ ਇੱਕ ਕੋਈ ਮਾੜਾ ਮੋਟਾ ਕੂੜਾ ਉਹਨੇ ਇਕੱਠਾ ਕੀਤਾ ਤੇ ਉਹਦੀ ਢੇਰੀ ਲਾਤੀ, ਉਹਦੇ ਪਿੱਛੇ ਬੰਦੇ ਜਿੱਦ ਪਏ ਤੇ ਮਾਰ ਕੇ ਟੱਪ ਕੇ ਬੰਦੇ ਇੱਥੇ ਆ ਗਏ ਜੀ। ਇੱਕ ਫੜਿਆ, ਬਾਕੀ ਪਤਾ ਨਹੀਂ। ਉਹ ਵੀ ਦੱਸਿਆ ਜਾ ਰਿਹਾ ਵੀ ਯੂਪੀ ਦੇ ਬੰਦੇ ਸੀ, ਪਿੱਛੋਂ ਹਰਿਆਣੇ ਦੇ ਵਿੱਚੋਂ ਕੋਈ ਕ੍ਰਾਈਮ ਕਰਕੇ ਆਏ ਤੇ ਇੱਥੇ ਆ ਕੇ ਰਹਿਣ ਲੱਗ ਗਏ ਤੇ ਇੱਥੇ ਆ ਕੰਮ ਕਰਕੇ ਟੱਪ ਗਏ। ਹੁਣ ਸਵਾਲ ਇਹ ਪੈਦਾ ਹੁੰਦਾ, ਕਸੂਰ ਕਿਹਦਾ?
ਇੰਨੇ ਬੰਦੇ ਬੈਠੋ, ਕਸੂਰ ਕਿਹਦਾ? ਤੁਸੀਂ ਜਿਹੜੇ ਆ ਪੁਆਧ ਵਾਲੇ ਬੈਠੇ ਹੋ ਨਾ, ਇਹ ਜਿਹੜੇ ਤੁਸੀਂ ਆਪਣੇ ਘਰਾਂ 'ਚ ਕਮਰੇ ਦਿੱਤੇ ਆ, ਆ ਜਗਤਪੁਰੇ ਦੀ ਘਟਨਾ, 900 ਵੋਟ ਪਿੰਡ ਦੀ ਰਹਿ ਗਈ, 6500 ਵੋਟ ਪ੍ਰਵਾਸੀਆਂ ਦੀ ਬਣ ਗਈ, ਰੌਲਾ ਪੈ ਗਿਆ। ਬਾਬਾ ਬਖਸ਼ੀਸ਼ ਜੀ ਬੈਠੇ ਆ, ਬਾਈ ਅਜੇਪਾਲ ਬੈਠਾ, ਅਮਤੋਜ ਬੈਠੇ ਆ, ਅਸੀਂ ਚਲੇ ਗਏ ਉੱਥੇ। ਚਲੋ ਉੱਥੇ ਉਹ ਇੱਕ ਵਾਰੀ ਰੌਲਾ ਗੋਲਾ ਪਿਆ, ਗੱਲ ਪ੍ਰਸ਼ਾਸਨ ਦੇ ਧਿਆਨ 'ਚ ਗਈ, ਚੋਣ ਕਮਿਸ਼ਨਰ ਕੋਲੇ ਗਈ, ਹਾਈ ਕੋਰਟ ਗੱਲ ਗਈ। ਇੱਕ ਵਾਰੀ ਮਸਲਾ ਸਰਪੰਚੀ ਦਾ ਤਾਂ ਟਲ ਗਿਆ, ਵੋਟਾਂ ਉਸ ਪਿੰਡ ਦੀਆਂ ਰੱਦ ਹੋ ਗਈਆਂ। ਉਹਨਾਂ ਲੋਕਾਂ ਨੂੰ ਕੱਲੀ ਸਰਪੰਚੀ ਤੱਕ ਸੀ। ਹੈਰਾਨੀ ਦੀ ਗੱਲ ਹੋਰ ਸੁਣੋ, ਜਿਹੜੇ ਬੰਦਿਆਂ ਨੇ ਸਾਨੂੰ ਬੁਲਾਇਆ ਉੱਥੇ ਵੀ ਸਾਡੇ ਪਿੰਡ ਦੇ ਵਿੱਚ ਵੀ ਆਹ ਘਟਨਾ, 6500 ਵੋਟ ਉਹਨਾਂ ਦੀ ਆ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਕਿਸੇ ਹੱਟੀ ਭੱਠੀ ਨਹੀਂ ਜਾ ਸਕਦੀਆਂ, ਸਾਡੀਆਂ ਬੁੜੀਆਂ ਕੁੜੀਆਂ ਕੱਲੀਆਂ ਗੁਰਦੁਆਰੇ ਨਹੀਂ ਆ ਸਕਦੀਆਂ, ਗੁਰਦੁਆਰੇ ਦੇ ਬਾਹਰ ਦੇ ਉੱਤੇ ਜਮਾ ਜਿਹੜੀਆਂ ਪਾਨ ਦੀਆਂ ਤਮਾਕੂ ਦੀਆਂ ਦੁਕਾਨਾਂ ਨੇ, ਉਹੀ ਬੰਦਿਆਂ ਨੇ ਆਪਣੇ ਘਰਾਂ ਦੇ ਵਿੱਚ ਕਮਰੇ ਦਿੱਤੇ ਹੋਏ ਨੇ ਕਿਰਾਏ ਤੇ। ਉਹਨਾਂ 'ਚ ਇੱਕ ਮੁੰਡਾ, ਮੈਂ ਨਾਂ ਤਾਂ ਚਲ ਨਹੀਂ ਲੈਣਾ ਚਾਹੁੰਦਾ, ਮੇਰੀ ਕੱਲ ਗੱਲ ਵੀ ਹੋਈ ਉਹਦੇ ਨਾਲ। ਮੈਂ ਕਿਹਾ, ਮੈਨੂੰ ਕਹਿੰਦਾ ਬਾਈ ਮੇਰੇ ਕੋਲ 2.5 ਕਿੱਲੇ ਪੈਲੀ ਆ, ਕੀ ਕਰਾਂ? ਤਾਂ ਮੈਂ ਆਪਣਾ ਇੱਕ ਕਿੱਲਾ ਉਹਨਾਂ ਨੂੰ ਦੇਤਾ ਵੀ ਤੁਸੀਂ ਇੱਥੇ ਆਪਣੀਆਂ ਬਸਤੀਆਂ ਵਸਾ ਕੇ ਬਹਿ ਜਾਓ। ਮੈਂ ਕਿਹਾ ਜਿਹਦੇ ਕੋਲ ਹੈ ਨਹੀਂ ਉਹ ਕਿਵੇਂ ਗੁਜ਼ਾਰਾ ਕਰਦੇ ਆ? ਜਿਹੜੇ ਦਿਹਾੜੀਦਾਰ ਮਜ਼ਦੂਰ ਨੇ, ਇਹ ਹੁਣ ਜਿਹੜੇ ਪਰਿਵਾਰਾਂ ਦੇ ਬੱਚੇ ਮਰੇ ਆ, ਇਹ ਦਿਹਾੜੀ ਕਰਨ ਵਾਲੇ ਮਜ਼ਦੂਰ ਐਸਸੀ ਪਰਿਵਾਰ ਨੇ ਵਿਚਾਰੇ, ਇਹ ਵੀ ਤਾਂ ਗੁਜ਼ਾਰਾ ਕਰ ਰਹੇ ਨੇ ਪੰਜਾਬ 'ਚ। ਤੇਰੇ ਕੋਲ 2.5 ਕਿੱਲੇ ਆ, ਤੂੰ ਕਿੱਲਾ ਦੇਤਾ। ਮੈਂ ਕਿਹਾ ਮੈਨੂੰ ਐਂ ਦੱਸ, ਕਿੱਲੇ ਦੇ 500 ਬੰਦਾ ਤੂੰ ਬਿਠਾਤਾ, ਛੋਟੀਆਂ ਛੋਟੀਆਂ ਬਣਾ ਕੇ ਤੇ ਝੁੱਗੀਆਂ ਜੀਆਂ ਪਾ ਕੇ, ਜੇ ਉਹਨਾਂ ਨੇ ਕੱਲ ਨੂੰ ਤੇਰਾ ਕਿੱਲਾ ਛੱਡਿਆ ਹੀ ਨਾ, ਤੇਰੀ ਸੁਣਨੀ ਹੈ ਕਿਸੇ ਨੇ? ਜਿਹਦੀ ਵੋਟ ਆ ਸੁਣਨੀ ਕਿਹਨੇ ਹੈ? ਉਹਨਾਂ ਦੀ ਸੁਣੀ ਜਾਣੀ ਆ ਜਿਹਦੀ ਵੋਟ ਜ਼ਿਆਦੇ ਆ। ਹੁਣ ਉੱਥੇ ਕੁਲਵੰਤ ਆ ਜਿਹੜਾ ਤੁਹਾਡੇ ਇੱਥੋਂ ਵਾਲਾ ਉਹ ਐਮਐਲਏ ਕੁਲਵੰਤ ਵਰਗਿਆਂ ਨੇ ਉਹਨਾਂ ਨੂੰ ਉੱਥੇ ਪਹਿਲਾਂ ਜ਼ਮੀਨ ਅਕਵਾਇਰ ਕਰਕੇ ਦਿੱਤੀ, ਉਹਨਾਂ ਨੇ ਵਸਾਏ, ਉਹਨਾਂ ਨੇ ਰਾਸ਼ਨ ਕਾਰਡ, ਵੋਟਰ ਕਾਰਡ ਬਣਾਏ। ਹੁਣ ਆਹ ਪਿੰਡ ਦੇ ਵਿੱਚ ਇਹ ਪਰਿਵਾਰ ਬੈਠਾ ਜਿਨ੍ਹਾਂ ਦੇ ਬੱਚੇ ਵਿਚਾਰੇ ਹੋਏ ਆ, ਇਹ ਕਹਿੰਦੇ ਸਾਡੇ ਪਰਿਵਾਰਾਂ ਦੇ ਵਿੱਚ ਸਾਡੇ ਤਾਂ ਰਾਸ਼ਨ ਕਾਰਡ ਵੀ ਹੈ ਨਹੀਂ, ਕੱਟੇ ਪਏ ਆ, ਤੇ ਪ੍ਰਵਾਸੀਆਂ ਦੇ ਰਾਸ਼ਨ ਕਾਰਡ ਵੀ 5 ਮਿੰਟਾਂ 'ਚ ਬਣ ਜਾਂਦੇ ਆ, ਆਧਾਰ ਕਾਰਡ ਵੀ 5 ਦਿਨਾਂ 'ਚ ਬਣ ਜਾਂਦੇ ਆ। ਇਹ ਕਸੂਰ ਬਾਈ ਕਿਸੇ ਦਾ ਨਹੀਂ, ਕਸੂਰ ਸਾਡੇ ਲੋਕਾਂ ਦਾ ਆ। ਤੁਹਾਡੇ ਇੱਥੇ ਮੈਂ ਕਈ ਵਾਰੀ ਪਹਿਲਾਂ ਹੀ ਬੋਲਿਆ ਆ, ਮੋਹਾਲੀ 'ਚ, ਜੀਰਕਪੁਰ, ਖਰੜ, ਆਪਣਾ ਪੰਜਾਬੀ ਬੰਦਾ ਬਰਾਬਰ ਰੇਹੜੀ ਲਾ ਕੇ ਦਿਖਾਓ, ਖੰਗਣ ਨਹੀਂ ਦਿੰਦੇ ਅਗਲੇ, ਦਾੜੀਆਂ ਫੜਦੇ ਆ, ਪੱਗਾਂ ਨੂੰ ਪੈਂਦੇ ਆ।